ਗੁੱਡ ਮਾਰਨਿੰਗ ਦੋਸਤੋ, ਰਾਮ ਰਾਮ, welcome to my new vlog. ਲੋ ਜੀ, ਆ ਗਏ ਆਪਾਂ ਕੰਮ ਤੇ। ਸਭ ਤੋਂ ਪਹਿਲਾਂ ਦੇਖ ਆਏ ਸੀਗੇ ਆਪਾਂ, ਇੱਥੇ ਕਰਨਾ ਸੀਗਾ ਸਮਰਸੀਬਲ ਦਾ ਕਨੈਕਸ਼ਨ। ਆਪਾਂ ਫਿਰ ਸਮਰਸੀਬਲ ਕੀਤਾ ਹੈਗਾ ਫ੍ਰੀ। ਉਸ ਤੋਂ ਬਾਅਦ ਉੱਪਰ ਗਏ ਆਗੇ, ਉੱਪਰ ਇਹ ਫਿਟਿੰਗ ਹੋਈ ਦੀ ਯੂਪੀਵੀਸੀ, ਯੂਪੀਵੀਸੀ ਤੋਂ ਸੀਪੀਵੀਸੀ ਕਰਨੀ। ਇੱਥੇ ਆਪਾਂ ਫਿਰ ਪਾਣੀ ਸੀਗੀ ਟੀ ਯੂਪੀਵੀਸੀ ਦੀ ਫੀਮੇਲ, ਅੱਗੇ ਕਰਨਾ ਸੀਗਾ ਐਮਟੀ। ਫਿਰ ਆਪਾਂ ਇੱਥੇ ਕਰ ਦੇਣਾ ਹੋਲ ਤੇ ਲਾ ਦੇਣਾ ਆਪਾਂ ਬਾਰ ਬਾਰ ਪਾਈਪ। ਉਹ ਦੇਖੋ, ਸਿੱਧੇ ਸਮਰਸੀਬਲ ਉੱਥੇ ਕਨੈਕਸ਼ਨ ਕਰਨਾ ਹੈਗਾ। ਉਸ ਤੋਂ ਬਾਅਦ ਕੀਤਾ ਆਪਾਂ ਪਾਈਪ ਦੀ ਕਟਿੰਗ ਸ਼ੁਰੂ। ਪਾਈਪ ਦੀ ਕਟਿੰਗ ਕਰਕੇ ਕੀਤੀ ਆਪਾਂ ਬਲੇਡ ਨਾਲ ਪਾਈਪ ਦੀ ਕਟਿੰਗ। ਫਿਰ ਆਪਾਂ ਕਸ ਉੱਥੇ ਲਾਈ ਯੂਪੀਵੀਸੀ ਟੀ ਫੀਮੇਲ। ਸਭ ਤੋਂ ਪਹਿਲਾਂ ਲਾਇਆ ਸੋਲਵੈਂਟ, ਫਿਰ ਲਾਈ ਆਪਾਂ ਚੰਗੀ ਤਰ੍ਹਾਂ ਸੋਲਵੈਂਟ ਲਾ ਕੇ। ਲਓ ਜੀ, ਆਪਾਂ ਕਰਤਾ ਯੂਪੀਵੀਸੀ ਤੋਂ ਸੀਪੀਵੀਸੀ ਦਾ ਕਨੈਕਸ਼ਨ। ਥੋੜ੍ਹੀ ਜਿਹੀ ਪਾਈਪ ਦੀ ਸਾਨੂੰ ਕਟਿੰਗ ਕਰਨੀ ਪਈ ਪੈਣੀ, ਉਹ ਕੀਤੀ ਆਪਾਂ ਕਟਿੰਗ। ਕਟਿੰਗ ਕਰਕੇ ਫਿਰ ਆਪਾਂ ਕਰ ਲਿਆ ਪੈਪ ਸਾਫ਼। ਉਸ ਤੋਂ ਬਾਅਦ ਲਾਇਆ ਆਪਾਂ ਸੋਲਵੈਂਟ ਟੀ ਨੂੰ ਤੇ ਪਾਈਪ ਨੂੰ, ਦਿੱਤੀ ਆਪਾਂ ਥੱਲੇ ਨੂੰ ਸਪਲਾਈ। ਉਸ ਤੋਂ ਬਾਅਦ ਲੋ ਜੀ, ਆਪਾਂ ਪਾਈਪ ਤਿਆਰ ਕਰ ਲਿਆ। ਸਿੱਧਾ ਕਨੈਕਸ਼ਨ ਤਾਂ ਲੱਗਣਾ ਨਹੀਂ। ਫਿਰ ਆਪਾਂ ਵੀ ਦੋ ਫੁੱਟ ਕਨੈਕਸ਼ਨ, ਦੋ ਲੈਂਥਾਂ ਲਾਈਆਂ ਦਸ ਦਸ ਫੁੱਟ ਦੇ ਕਨੈਕਸ਼ਨ, ਐਲਬੋ ਲਾ ਕੇ ਨਾਲ ਹੀ ਆਪਾਂ ਜੁਆਇੰਟ ਟੋਟਾ ਕਰਕੇ ਇੱਥੇ ਕਰਤਾ ਹੋਲ। ਬਾਹਰ ਜਗ੍ਹਾ ਵੀ ਨਹੀਂ ਖੜ੍ਹੇ ਹੋਣ ਦੀ, ਫਿਰ ਅਸੀਂ ਕਿਹਾ ਚਲੋ ਉੱਧਰੋਂ ਕੱਢ ਲੈਂਦੇ ਹਾਂ। ਉੱਥੋਂ ਫਿਰ ਨਾਲ ਹੋ ਕੇ ਕੱਢਿਆ ਪੈਪ, ਲਾਇਆ। ਲਓ ਜੀ, ਆਪਾਂ ਇੱਥੇ ਕਰਤੀ ਕਨੈਕਸ਼ਨ। ਇੱਥੋਂ ਪਹੁੰਚ ਗਿਆ ਸਾਡਾ ਕਨੈਕਸ਼ਨ ਥੱਲੇ। ਉਸ ਤੋਂ ਬਾਅਦ ਆ ਗਿਆ ਆਪਾਂ ਸਮਰਸੀਬਲ ਦੀ ਬੋਰ ਦੇ ਪੈਪ ਦੀ ਕੀਤੀ ਕਟਿੰਗ। ਕਟਿੰਗ ਕੀਤੀ ਆਪਾਂ ਗ੍ਰੈਂਡਰ ਨਾਲ, ਜਿੰਨੀ ਜਿੰਨੀ ਲੋੜ ਸੀ ਉਸ ਤੋਂ ਥੱਲੇ ਉਸ ਦੇ ਮੁਤਾਬਕ ਉਸ ਦੇ ਹਿਸਾਬ ਨਾਲ ਕਰ ਲਈ ਆਪਾਂ ਇਹਦੀ ਕਟਿੰਗ। ਕਟਿੰਗ ਕਰ ਕਰਕੇ ਫਿਰ ਕੀਤਾ, ਫਿਰ ਆਪਾਂ ਡਿਲੀਵਰੀ ਪਾਉਣੀ ਕੀਤੀ ਸ਼ੁਰੂ। ਡਿਲੀਵਰੀ ਸੀਗੀ ਨੱਬੇ ਫੁੱਟ, ਬੋਰ ਸੀਗਾ ਇੱਕ ਸੌ ਚਾਲੀ। ਉੱਥੇ ਟੇਪ ਤਾਂ ਨਹੀਂ ਆਪਣੇ ਕੋਲ। ਅਸੀਂ ਫਿਰ ਸੋਚਿਆ ਚਲੋ ਰੱਸੀ ਨਾਲ ਵੱਲ ਮਾਰ ਦਿੰਦੇ ਹਾਂ। ਹਮੇਸ਼ਾ ਜਦੋਂ ਵੀ ਡਿਲੀਵਰੀ ਜਾਂ ਲੋਡਿੰਗ ਕਿਤੇ ਵੀ ਲੋਡ ਕਰਨੀ ਹੈ, ਸਭ ਤੋਂ ਪਹਿਲਾਂ ਉਹਨੂੰ ਮੈਕਸੀਮਮ ਘੱਟ ਤੋਂ ਘੱਟ ਦਸ ਫੁੱਟ 'ਤੇ ਟੇਪ ਜਾਂ ਕਿਸੇ ਵੀ ਰੱਸੀ ਨਾਲ ਬੰਨ੍ਹ ਦੇਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਨੂੰ ਲੋਡਿੰਗ ਜੇ ਗਲ ਕੇ ਟੁੱਟ ਜੇ ਤਾਂ ਤਾਰ ਦੀ ਸਪੋਰਟ ਨਾਲ ਬਾਹਰ ਨਿਕਲ ਜੇ। ਇਸੇ ਕਰਕੇ ਆਪਾਂ ਦਸ ਦਸ ਫੁੱਟ 'ਤੇ ਰੱਸੀ ਦੇ ਮਾਰਤੇ ਆ ਰੋਲ ਕਰਤਾ ਨੂੰ ਚੰਗੀ ਤਰ੍ਹਾਂ ਕਿ ਕੱਲ੍ਹ ਨੂੰ ਕੋਈ ਦਿੱਕਤ ਆਵੇ, ਅਸੀਂ ਤਾਰ ਦੇ ਥਰੂ ਮੋਟਰ ਬਾਹਰ ਕੱਢ ਸਕਦੇ ਹਾਂ। ਅਸੀਂ ਫਿਰ ਇੱਥੇ ਰੋਲ ਮਾਰ ਕੇ ਨਾਲ ਫਿਰ ਸਰਦਾਰ ਜੀ ਆਪ ਲੱਗੇ ਨੇ, ਕਹਿੰਦੇ ਚਲੋ ਮੈਂ ਤੁਹਾਡੇ ਨਾਲ ਹੈਲਪ ਕਰਾ ਦਿੰਦਾ, ਮਿੰਟੋ ਮਿੰਟ ਰੱਸੀਆਂ ਲਾ ਦਿੰਦੇ ਹਾਂ। ਐ ਤੀਆਂ ਅਤੇ ਰੱਸੀਆਂ। ਫਿਰ ਰਹਿ ਗਿਆ ਸੀ ਇੱਕ ਟੋਟਾ ਲਾਉਣ ਵਾਲਾ, ਉਹ ਟੋਟਾ ਲਾਇਆ ਆਪਾਂ। ਉਸ ਤੋਂ ਬਾਅਦ ਕਨੈਕਸ਼ਨ ਕਰਕੇ ਆਪਾਂ ਸਮਰਸੀਬਲ ਦੀਆਂ ਲਾਈਆਂ ਤਾਰਾਂ, ਰੈੱਡ, ਯੈਲੋ, ਬਲੂ, ਕੀਤੇ ਸਮਰਸੀਬਲ ਦੇ ਕਨੈਕਸ਼ਨ। ਲਓ ਜੀ, ਦੇਖੋ।
ਉਸ ਤੋਂ ਬਾਅਦ ਕੀਤੀ ਆਪਾਂ ਡੇਢ ਬਾਈ ਡੇਢ ਦਾ ਮੇਨ ਹੋਲ ਤਿਆਰ। ਕਹਿੰਦੇ ਸੀਗੇ ਮੇਨ ਹੋਲ ਗਲੀ 'ਚ ਸੀਗਾ, ਕਹਿੰਦੇ ਢੱਕਣ ਨਹੀਂ ਲਾਉਣਾ ਹੈਗਾ, ਇੱਥੇ ਪਾਉਣੀ ਆ ਸਲੈਬ। ਫਿਰ ਆਪਾਂ ਬਣਾਇਆ ਦੋ ਬਾਈ ਦੋ ਦਾ ਚਾਲ, ਸਰੀਆ ਲਾ ਕੇ ਉੱਤੇ ਦੇਖੋ ਐ ਪੂਰੀ ਦੇਤੀ ਮਜ਼ਬੂਤੀ। ਫਿਰ ਆਪਾਂ ਥੱਲੇ ਰੱਖਿਆ ਪਲਾਈ ਦਾ ਬੋਰਡ, ਫਿਰ ਉੱਤੇ ਪਾਈ ਰੇਤਾ ਅਤੇ ਫਿਰ ਥੱਲੇ ਪਾਇਆ ਦੋ ਦੋ ਇੰਚੀ ਮਸਾਲਾ ਕੰਕਰੀਟ ਬਜਰੀ ਦਾ। ਫਿਰ ਆਪਾਂ ਕਰਤਾ ਮੇਨ ਹੋਲ ਤਿਆਰ। ਉਸ ਤੋਂ ਬਾਅਦ ਸਾਰਾ ਕੰਮ ਹੋ ਗਿਆ, ਇੱਥੋਂ ਹੋ ਗਿਆ ਆਪਾਂ ਫਰੀ। ਫਿਰ ਆ ਗਏ ਆਪਾਂ ਦੂਜੀ ਜਗ੍ਹਾ, ਉੱਤੇ ਸਾਰੀ ਪਾਈਪਲਾਈਨ ਪਹਿਲੇ ਤੇ ਸਮਰਸੀਬਲ ਲਵਾਇਆ ਸੀਗਾ, ਪਹਿਲੇ ਡਿਸਕਨੈਕਟ ਕਰਕੇ ਨਵੀਂ ਨਿਊ ਸ਼ੁਰੂ ਕਰਨੀ ਸੀ। ਫਿਰ ਆਪਾਂ ਕਟਰ ਕੁਟਰ ਫੇਰ ਕੇ ਹਿਲਟੀ ਹੁਲਟੀ ਕਰਾ ਹਿਲਟੀ ਹੁਲਟੀ ਚਾਲੂ ਕਰਤੀ, ਕਰਤਾ ਕੰਮ ਸ਼ੁਰੂ। ਸਾਰੀ ਫਿਰ ਕਟਿੰਗ ਨਵੇਂ ਸਿਰੇ ਕਰਨੀ ਪਈ। ਪਹਿਲਾਂ ਸੀਗੀ ਅੱਧੀ ਦੀ ਫਿਟਿੰਗ ਯੂ ਪੀ ਵੀ ਸੀ, ਉਸ ਤੋਂ ਬਾਅਦ ਆਪਾਂ ਹੁਣ ਕਰਨੀ ਹੈਗੀ ਆ ਸੀ ਪੀ ਵੀ ਸੀ ਸਵਾ ਬਾਈ ਪੌਣੀ ਦੀ। ਆਪਾਂ ਸਾਰੀ ਕਟਿੰਗ ਕੁਟਿੰਗ ਕਰਦੇ ਰਹੇ, ਵਿੱਚ ਵਿੱਚ ਲਾਈਟ ਬੰਦ ਹੋ ਜਾਂਦੀ, ਕਦੀ ਆ ਜਾਂਦੀ। ਫਿਰ ਫਿਲਹਾਲ ਹੋ ਗਈ ਪੈ ਗਈ ਸਾਨੂੰ ਕੰਮ ਕਰਦੇ ਇੱਥੇ ਰਾਤ, ਇੱਥੇ ਛੱਡੇ ਆਪਾਂ ਕੰਮ, ਇੱਥੋਂ ਕਰ ਲਈ ਆਪਾਂ ਕੰਮ ਦੀ ਛੁੱਟੀ। ਬਾਕੀ ਮਿਲਦੇ ਹਾਂ ਕੱਲ੍ਹ, ਅੱਜ ਲਈ ਇੰਨਾ ਹੀ ਬਹੁਤ ਹੈ।